ਜਿੰਨਾਂ ਦੇ ਵੀ ਛਾਤੀ ਦੇ ਉੱਤੇ ਬਲਗਮ ਜੰਮ ਗਈ ਜਾਂ ਸੁੱਕੀ ਖੰਘ ਹੋ ਗਈ ਜਾਂ ਤੁਹਾਡੇ ਗਲੇ ਦੇ ਵਿੱਚ ਦਰਦ ਰਹਿੰਦਾ ਜੀ, ਤਾਂ ਤੁਸੀਂ ਆਹ ਚੀਜ਼ ਤਿਆਰ ਕਰਕੇ ਖਾ ਲਓ। ਜਿਹੜੀ ਤੁਹਾਡੀ ਬਲਗਮ ਹੈ ਜੀ, ਐ ਪੱਟ ਦੂ ਜਿਵੇਂ ਲੋਹੇ ਦੇ ਉੱਤੋਂ ਜਰ ਪੱਟਦੀ ਹੁੰਦੀ ਹੈ ਜੀ। ਤੁਸੀਂ ਕਰਨਾ ਕੀ ਜੀ, ਥੋੜਾ ਜਿਹਾ ਪਾਣੀ ਲੈ ਲਓ, ਇਹਨੂੰ ਕਿਸੇ ਭਾਂਡੇ ਦੇ ਵਿੱਚ ਪਾ ਕੇ ਗਰਮ ਕਰ ਲਿਓ। ਉਦੋਂ ਬਾਅਦ ਤੁਹਾਨੂੰ ਗੁੜ ਚਾਹੀਦਾ ਜੀ, 2-3 ਸਾਲ ਪੁਰਾਣਾ ਚੱਲਿਆ ਹੋਵੇ, ਇਹਦੇ ਛੋਟੇ ਛੋਟੇ ਪੀਸ ਕਰ ਲਿਓ ਜੀ ਤੁਸੀਂ। ਇਦੋਂ ਬਾਅਦ ਇਹਨੂੰ ਤੁਸੀਂ ਚੰਗੇ ਤਰੀਕੇ ਨਾਲ ਗਰਮ ਕਰ ਲਿਓ ਜੀ। ਗਰਮ ਕਰਨ ਤੋਂ ਬਾਅਦ ਜੀ, ਉਦੋਂ ਬਾਅਦ ਤੁਹਾਨੂੰ ਚਾਹੀਦਾ ਜੀ ਥੋੜਾ ਜਿਹਾ ਇਲਾਇਚੀਆਂ ਦਾ ਪਾਊਡਰ ਪਾ ਲਿਓ ਇਹਦੇ ਵਿੱਚ। ਇਲਾਇਚੀਆਂ ਦਾ ਪਾਊਡਰ ਤੋਂ ਬਾਅਦ ਜੀ ਥੋੜੀ ਜਿਹੀ ਚਾਹੀਦੀ ਤੁਹਾਨੂੰ ਅਜਵਾਇਣ, ਚਮਚਾ ਚੌਥਾ ਕੁ ਹਿੱਸਾ ਪਾ ਲਿਓ ਇਹਦਾ ਵੀ। ਤੇ ਉਦੋਂ ਬਾਅਦ ਤੁਹਾਨੂੰ ਚਾਹੀਦਾ ਜੀ ਸੁੱਕਾ ਅਦਰਕ, ਜਿਹਨੂੰ ਆਪਾਂ ਸੌਂਠ ਕਹਿ ਦਿੰਦੇ ਆ, ਇਹਦਾ ਪਾਊਡਰ ਪਾ ਲਿਓ ਥੋੜਾ ਚੌਥਾ ਹਿੱਸਾ ਜੀ। ਤੇ ਥੋੜਾ ਜਿਹਾ ਪਾ ਲਿਓ ਇਹਦੇ ਵਿੱਚ ਜੀ ਨਮਕ। ਨਮਕ ਤੋਂ ਬਾਅਦ ਜੀ ਥੋੜਾ ਜਿਹਾ ਪਾਣੀਆਂ ਆਪਣੇ ਕਾਲੀਆਂ ਮਿਰਚਾਂ ਜੀ। ਇਹਨੂੰ ਤੁਸੀਂ ਚੰਗੇ ਤਰੀਕੇ ਦੇ ਨਾਲ ਮਿਕਸ ਕਰਕੇ ਓਨਾ ਚਿਰ ਉਬਾਲਣਾ, ਇਹਦੀ ਬਣ ਕੇ ਇੱਕ ਗਾੜ੍ਹੀ ਚਾਸਣੀ ਤਿਆਰ ਹੋ ਜੂਗੀ ਜੀ। ਇਹਨੂੰ ਕਿਸੇ ਬੋਤਲ ਦੇ ਵਿੱਚ ਜਾਂ ਸੀਸੀ ਦੇ ਵਿੱਚ ਪਾ ਕੇ ਰੱਖ ਲਿਓ। ਇਹ ਤੁਸੀਂ ਇੱਕ ਚਮਚਾ ਸਵੇਰੇ, ਇੱਕ ਚਮਚਾ ਸ਼ਾਮ ਨੂੰ ਚੱਟਣਾ ਜੀ, ਉੱਪਰ ਦੀ ਕੋਸਾ ਪਾਣੀ ਪੀਣਾ ਹੈਗਾ। ਜਿੰਨੀ ਮਰਜ਼ੀ ਤੁਹਾਡੇ ਅੰਦਰ ਬਲਗਮ ਹੈ ਜੀ, ਇਹ 2 ਦਿਨਾਂ ਦੇ ਵਿੱਚ ਪੱਟ ਕੇ ਬਾਹਰ ਮਾਰੂਗਾ ਜੀ। ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਦਾ ਭਲਾ ਹੋ ਜੇ ਜੀ।